ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ 'ਚ ਤੁਹਾਨੂੰ ਮਿਲੂਗੀ ਜੀ ਕਾਲੇ ਛੋਲਿਆਂ ਦੀ ਸਬਜ਼ੀ ਤੇ ਮੱਕੀ ਦੀ ਰੋਟੀ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਤੇ ਲਾਸਟ ਤੱਕ ਸਾਡਾ ਬਲੌਗ ਦੇਖਿਓ ਤੇ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ ਜੀ।
ਤੇ ਲਓ ਜੀ, ਅੱਜ ਲੱਗੇ ਸੀਗੇ ਜੀ ਅਸੀਂ ਕਾਲੇ ਛੋਲਿਆਂ ਦੀ ਸਬਜ਼ੀ ਬਣਾਉਣ। ਤੇ ਇੱਧਰ ਛੋਲੇ ਭੇ ਕੇ ਰੱਖੇ ਸੀਗੇ ਜੀ ਤੇ ਆਲੂ ਕੱਟ ਲਏ ਤੇ ਇੱਧਰ ਟਮਾਟਰ ਵੀ ਕੱਟ ਕੇ ਰੱਖੇ ਆ ਜੀ। ਤੇ ਇੱਧਰ ਮੈਂ ਮਸਾਲਾ ਧਰਿਆ ਹੋਇਆ ਜੀ। ਤੇਲ 'ਚ ਪਹਿਲਾਂ ਪਾਇਆ ਸੀਗਾ ਜੀ ਅਸੀਂ ਤੇਲ, ਤੇ ਤੇਲ ਤੋਂ ਬਾਅਦ ਗਰਮ ਹੋਣ ਤੋਂ ਬਾਅਦ ਇਹ 'ਚ ਪਾਇਆ ਫਿਰ ਜੀਰਾ, ਤੇ ਜੀਰਾ ਪਾਉਣ ਤੋਂ ਬਾਅਦ ਥੋੜ੍ਹਾ ਥੋੜ੍ਹਾ ਬਰਾਊਨ ਕਰਕੇ ਫਿਰ ਅਸੀਂ ਜਿਹੜਾ ਗ੍ਰਾਈਂਡ ਕਰਿਆ ਹੋਇਆ ਮਸਾਲਾ ਸੀਗਾ, ਅਦਰਕ, ਪਿਆਜ਼, ਮਿਰਚਾਂ, ਲਸਣ ਵਗੈਰਾ, ਤੇ ਉਹ ਪਾਇਆ। ਤੇ ਹੁਣ ਅਸੀਂ ਉਹਨੂੰ ਥੋੜ੍ਹਾ ਥੋੜ੍ਹਾ ਬਰਾਊਨ ਕਰਨ ਤੋਂ ਬਾਅਦ ਇਹ 'ਚ ਹਲਦੀ, ਨਮਕ, ਮਿਰਚ ਤੇ ਸਾਰਾ ਕੁਛ ਐਡ ਕਰਿਆ। ਤੇ ਹੁਣ ਅਸੀਂ ਇਹਨੂੰ ਰਾੜਾ ਲਵਾ ਲਿਆ। ਤੇ ਇਹ ਦੇਖੋ, ਚੰਗੀ ਤਰ੍ਹਾਂ ਸਾਡਾ ਮਸਾਲਾ ਤਿਆਰ ਹੋ ਗਿਆ ਜੀ। ਤੇ ਹੁਣ ਅਸੀਂ ਇਹ 'ਚ ਐਡ ਕਰੂੰਗੇ ਜੀ ਟਮਾਟਰ। ਤੇ ਟਮਾਟਰ ਪਾਉਣ ਤੋਂ ਇਹ 'ਚ ਥੋੜ੍ਹਾ ਜਿਹਾ ਐਡ ਕਰੂੰਗੇ ਜੀ ਪਾਣੀ, ਤਾਂ ਕਿ ਜਿਹੜੇ ਟਮਾਟਰ ਸਾਡੇ ਐਨ ਚੰਗੀ ਤਰ੍ਹਾਂ ਘੁਲ ਜਾਵੇ ਜੀ ਤੇ ਉਹਨਾਂ 'ਚ ਪਾਣੀ ਨਾ ਰਵੇ ਜੀ, ਪਾਣੀ ਜਿਹਾ ਨਾ ਰਵੇ ਮਸਾਲੇ 'ਚ, ਨਾਲੇ ਟਮਾਟਰਾਂ 'ਚ ਐਨ ਖੜ੍ਹੇ ਖੜ੍ਹੇ ਜਿਹੇ ਨਾ ਰਵੇ। ਜਦ ਕਈ ਵਾਰ ਟਮਾਟਰ 'ਚ ਡੱਕ ਜੇ ਟਮਾਟਰਾਂ ਦੇ, ਤੇ ਪਾਣੀ ਪਾਉਣ ਨਾਲ ਉਹ ਐਨ ਚੰਗੀ ਤਰ੍ਹਾਂ ਘੁਲ ਜਾਂਦੇ ਜੀ। ਚਲੋ ਜੀ, ਹੁਣ ਅਸੀਂ ਇਹਨੂੰ 5-10 ਮਿੰਟ ਫੇਰ ਸੇਕ ਲਵਾਉਂਗੇ ਜੀ, ਤੇ ਤਾਂ ਕਿ ਟਮਾਟਰ ਐਨ ਘੁਲ ਜਾਵੇ ਜੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ ਟਮਾਟਰ ਘੁਲਣ ਤੋਂ ਬਾਅਦ। ਤੇ ਇੱਧਰ ਆਟਾ ਵਗੈਰਾ ਗੁੰਨ ਕੇ ਰੱਖਿਆ ਹੋਇਆ ਜੀ। ਤੇ ਮੇਰੀ ਸਲਾਹ ਬਣਦੀ ਹੈ ਵੀ ਅਸੀਂ ਕਾਲੇ ਛੋਲਿਆਂ ਦੀ ਸਬਜ਼ੀ ਬਣਾਉਣੀ। ਤੇ ਦੁਪਹਿਰੇ ਅਸੀਂ ਬਣਾਏ ਸੀਗੇ ਜੀ ਨਮਕੀਨ ਚਾਵਲ, ਤੇ ਇੱਧਰ ਚੌਲ ਵੀ ਬਚੇ ਸੀਗੇ ਜੀ ਥੋੜ੍ਹੇ ਜਿਹੇ। ਤੇ ਪ੍ਰਿੰਸ ਕਹਿੰਦਾ ਮੈਂ ਚਾਵਲ ਖਾਊਂਗਾ ਜੀ ਰਾਤ ਨੂੰ ਛੋਲੇ ਸਬਜ਼ੀ ਨਾਲ। ਤੇ ਮੈਂ ਕਿਹਾ ਥੋੜ੍ਹੇ ਜਿਹੇ ਪਏ ਆ, ਤੂੰ ਚਾਵਲ ਖਾ ਲਈਂ। ਤੇ ਕਹਿੰਦਾ ਥੋੜ੍ਹੀ ਜਿਹੀ ਮੱਕੀ ਦੀ ਰੋਟੀ ਬਣਾ ਲਓ। ਤੇ ਪ੍ਰਿੰਸ ਦੀ ਫਰਮਾਇਸ਼ ਤੇ ਅੱਜ ਫੇਰ ਮੱਕੀ ਦੀ ਰੋਟੀ ਬਣੂਗੀ ਜੀ ਛੋਲਿਆਂ ਦੀ ਸਬਜ਼ੀ ਨਾਲ। ਤੇ ਲਓ ਜੀ, ਇੱਧਰ ਟਮਾਟਰ ਵੀ ਲੱਗ ਗਏ ਹਨ ਘੁਲਣ। ਤੇ ਮਿਲਦੇ ਆ ਜੀ ਤੁਹਾਨੂੰ ਜਦੋਂ ਸਾਡੇ ਟਮਾਟਰ ਐਨ ਚੰਗੀ ਤਰ੍ਹਾਂ ਘੁਲ ਜੂਗੇ ਜੀ ਤੇ ਮਸਾਲਾ ਤਿਆਰ ਹੋ ਜਾਊਗਾ ਜੀ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਤੇ ਲਓ ਜੀ, ਇੱਧਰ ਮਸਾਲਾ ਹੋ ਗਿਆ ਸੀਗਾ ਜੀ ਚੰਗੀ ਤਰ੍ਹਾਂ ਤਿਆਰ ਤੇ ਟਮਾਟਰ ਦੇਖੋ ਘੁਲ ਗਏ ਜੀ। ਤੇ ਬਿਲਕੁਲ ਵੀ ਇਹ 'ਚ ਟੱਕ ਟੱਕ ਨਹੀਂ ਗਏ ਹੈਗੇ ਤੇ ਜਿਹੜੇ ਮਾੜੇ ਮੋਟੇ ਆ ਤੇ ਉਹ ਵੀ ਘੁਲ ਜਾਣਗੇ। ਥੋੜ੍ਹਾ ਜਿਹਾ ਸੇਕ ਲਵਾਉਂਗੇ ਅਸੀਂ ਹੋਰ ਇਹਨੂੰ। ਤੇ ਹੁਣ ਫਿਰ ਆਲੂ ਧੋ ਕੇ ਰੱਖੇ ਸੀਗੇ, ਨਾਲ ਹੀ ਆਲੂ ਪਾ ਦਾਂਗੇ, ਨਾਲੇ ਉੱਧਰ ਟਮਾਟਰਾਂ ਨੂੰ ਵੀ ਰਾੜਾ ਲੱਗ ਜਾਊਗਾ। ਤੇ ਇੱਧਰ ਲੱਗੇ ਜੀ ਅਸੀਂ ਸਬਜ਼ੀ ਨੂੰ ਤੜਕਾ ਲਗਾਉਣ ਜੀ। ਤੇ ਇੱਧਰ ਬਣਾਉਂਦੇ ਜੀ ਸਬਜ਼ੀ ਅਸੀਂ।
ਤੇ ਲਓ ਜੀ, ਇੱਧਰ ਨਾਲ ਦੀ ਨਾਲ ਅਸੀਂ ਆਲੂ ਪਾਤੇ ਜੀ ਇਹ 'ਚ। ਤੇ ਆਲੂ ਪਾ ਕੇ ਇਹਨਾਂ ਨੂੰ 5-10 ਮਿੰਟ ਐਨ ਰਾੜਾ ਲਵਾਉਂਗੇ ਜੀ। ਤੇ ਰਾੜਾ ਲਵਾਉਣ ਤੋਂ ਬਾਅਦ ਇਹ 'ਚ ਐਡ ਕਰੂੰਗੇ ਜੀ ਕਾਲੇ ਛੋਲੇ। ਤੇ ਲਓ ਜੀ, ਇਹ 'ਚ ਪਾਉਣੇ ਲੱਗੇ ਕਾਲੇ ਛੋਲੇ। ਤੇ ਇਹਨੂੰ ਐਨ ਚੰਗੀ ਤਰ੍ਹਾਂ ਰਾੜ ਕੇ, ਸੇਕ ਲਵਾ ਕੇ, ਤੇ ਇਹ 'ਚ ਫਿਰ ਅਸੀਂ ਐਡ ਕਰੂੰਗੇ ਜੀ ਤਰੀ। ਤੇ ਫਿਰ ਇਹਨੂੰ ਲਵਾਉਂਗੇ ਜੀ ਦੋ ਤਿੰਨ ਸੀਟੀਆਂ, ਤੇ ਸਾਡੀ ਸਬਜ਼ੀ ਐਨ ਚੰਗੀ ਤਰ੍ਹਾਂ ਬਣ ਜਾਵੇ ਜੀ। ਤੇ ਬਣਨ ਤੋਂ ਬਾਅਦ ਫਿਰ ਤੁਹਾਨੂੰ ਅਸੀਂ ਦਿਖਾਉਂਗੇ। ਤੇ ਨਾਲੇ ਇਹ 'ਚ ਐਡ ਕਰੂੰਗੇ ਜੀ ਧਨੀਆ। ਤੇ ਪਹਿਲਾਂ ਇਹ 'ਚ ਅਸੀਂ ਐਡ ਕਰੂੰਗੇ ਜੀ ਤਰੀ ਸਭ ਤੋਂ ਪਹਿਲਾਂ। ਤੇ ਤੁਸੀਂ ਸਾਡੀ ਵੀਡੀਓ ਨਾਲ ਬਣੇ ਰਹੋ ਤੇ ਐਂਡ ਤੱਕ ਦੇਖਿਓ ਅਸੀਂ ਕਿਵੇਂ ਕਿਵੇਂ ਜੀ ਸਬਜ਼ੀ ਸੁਬਜ਼ੀ ਬਣਾਉਂਗੇ ਜੀ ਕਾਲੇ ਛੋਲਿਆਂ ਦੀ ਜੀ। ਮੈਂ ਇਸ ਤਰ੍ਹਾਂ ਇਸ ਤਰ੍ਹਾਂ ਸਬਜ਼ੀ ਬਣਾਉਂਦੀ ਜੀ। ਤੇ ਅੱਜ ਪ੍ਰਵੀਸ਼ ਨੇ ਸਾਨੂੰ ਲਾਈ ਹੈ ਜੀ ਫਰਮਾਇਸ਼, ਮੈਨੂੰ ਕਹਿੰਦਾ ਵੀ ਕੁਸਮ, ਕਾਲੇ ਛੋਲੇ ਬਣਾ ਲਾ ਤੇ ਨਾਲ ਬਣਾ ਲਾ ਮੱਕੀ ਦੀ ਰੋਟੀ। ਤੇ ਨਮਕੀਨ ਚੌਲ ਬਣਾਏ ਸੀਗੇ ਦੁਪਹਿਰੇ, ਥੋੜ੍ਹੇ ਜਿਹੇ ਨਮਕੀਨ ਚੌਲ ਵੀ ਬਚੇ ਆ ਜੀ ਥੋੜ੍ਹੇ ਜਿਹੇ। ਤੇ ਲਓ ਜੀ, ਫਿਰ ਅਸੀਂ ਐਡ ਕਰਤੀ ਜੀ ਤਰੀ। ਤੇ ਹੁਣ ਅਸੀਂ ਇਹਨੂੰ ਲਵਾਉਂਗੇ ਜੀ ਦੋ ਤਿੰਨ ਸੀਟੀਆਂ। ਤੇ ਤਰੀ ਅਸੀਂ ਥੋੜ੍ਹੀ ਜਿਹੀ ਘੱਟ ਹੀ ਪਾਈ ਹੈ ਇਹ 'ਚ, ਤਾਂ ਕਿ ਅਸੀਂ ਸਬਜ਼ੀ ਐਨ ਗਾੜ੍ਹੀ ਗਾੜ੍ਹੀ ਬਣਾਉਂਗੇ ਜੀ, ਜ਼ਿਆਦਾ ਪਤਲੀ ਪਤਲੀ ਜਿਹੀ ਸਬਜ਼ੀ ਨਹੀਂ ਵਧੀਆ ਲੱਗਦੀ ਜੀ। ਤੇ ਚਲੋ ਜੀ, ਮਿਲਦੇ ਹਾਂ ਜੀ ਤੁਹਾਨੂੰ ਜਦੋਂ ਸਾਡੀ ਜੀ ਬਣ ਕੇ ਤਿਆਰ ਹੋ ਜੂਗੀ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਗਏ ਸੀਗੇ ਚੁੰਨੀ ਕਲਾਂ ਤੇ ਚੁੰਨੀ ਕਲਾਂ ਤੋਂ ਆ ਕੇ ਅਸੀਂ ਸਮਾਨ ਲਿਆਏ ਸੀਗੇ ਜੀ ਸ਼ਾਪਿੰਗ ਕਰਕੇ। ਤੇ ਉਸ ਤੋਂ ਬਾਅਦ ਅਸੀਂ ਘਰ ਆ ਗਏ ਸੀਗੇ। ਘਰ ਆ ਕੇ ਅਸੀਂ ਬਣਾਈ ਜੀ ਕਾਲੇ ਛੋਲਿਆਂ ਦੀ ਸਬਜ਼ੀ। ਤੇ ਉਧਰ ਸਬਜ਼ੀ ਵੀ ਸਾਡੀ ਨਾਲ ਦੀ ਨਾਲ ਬਣ ਰਹੀ ਹੈ। ਤੇ ਮੈਂ ਲੱਗੀ ਸੀਗੀ ਨਾਲ ਦੀ ਨਾਲ ਮੱਕੀ ਦਾ ਪ੍ਰਸ਼ਾਦਾ ਬਣਾਉਣ। ਤੇ ਮੈਂ ਕਿਹਾ ਕਾਲੇ ਛੋਲਿਆਂ ਦੀ ਸਬਜ਼ੀ ਨਾਲ ਮੱਕੀ ਦੀ ਰੋਟੀ ਬਹੁਤ ਵਧੀਆ ਲੱਗਦੀ। ਤੇ ਇੱਧਰ ਦੇਖੋ ਜੀ, ਐਨ ਗਰਮਾ ਗਰਮ ਪ੍ਰਸ਼ਾਦਾ ਮੱਕੀ ਦਾ ਬਣ ਕੇ ਤਿਆਰ ਹੋਣ ਲੱਗਿਆ ਹੋਇਆ ਜੀ, ਗੋਲ ਗੋਲ ਐਨ। ਤੇ ਮੈਂ ਕਿਹਾ ਮੈਂ ਨਾਲ ਦੀ ਨਾਲ ਚੁੱਲ੍ਹੇ ਤੇ ਬਣਾ ਕੇ ਠੰਡੀਆਂ ਹੋ ਜਾਂਦੀਆਂ ਇਹ ਫਿਰ। ਤੇ ਆ ਜਾਓ ਜੀ, ਜਿਹਨੇ ਜਿਹਨੇ ਕਾਲੇ ਛੋਲਿਆਂ ਦੀ ਸਬਜ਼ੀ ਬਣਾਈ ਵੀ ਹੈ ਤੇ ਨਾਲ ਬਣਾਈ ਹੈ ਜੀ ਮੱਕੀ ਦੀ ਰੋਟੀ। ਤੇ ਆ ਜਾਓ ਜੀ, ਜਿਹਨੇ ਜਿਹਨੇ ਖਾਣੀ ਹੈ ਜੀ। ਤੇ ਅੱਜ ਤਾਂ ਫਰਕ ਹੋ ਗਿਆ ਨਾ।
ਹਾਂ।
ਪਹਿਲਾਂ ਅਸੀਂ ਚੁੰਨੀ ਕਲਾਂ ਗਏ ਸੀਗੇ ਜੀ ਸਮਾਨ ਜਿਹਾ ਲੈਣ, ਤੇ ਉਸ ਤੋਂ ਬਾਅਦ ਨਾਨਕੇ ਚਲੇ ਗਏ ਸੀਗੇ ਮਾਮਾ ਜੀ ਉਹਨਾਂ ਕੋਲ ਮਿਲਣ। ਤੇ ਹੁਣ ਅਸੀਂ ਘਰ ਪਹੁੰਚੇ ਸੀਗੇ ਯਾਨੀ 5-6 ਕੁ ਵਜੇ। ਤੇ ਆ ਕੇ ਹੁਣ ਲੱਗੇ ਜੀ ਰੋਟੀ ਸਬਜ਼ੀ ਬਣਾਉਣ।
ਦੇਖੋ ਜੀ, ਰੋਟੀ ਕਿੰਨੀ ਵਧੀਆ ਐਨ ਗੋਲ। ਖਾਣੇ ਵੀ ਬਹੁਤ ਸਵਾਦ ਆਉਂਦਾ ਰੋਟੀ ਮੱਕੀ ਦੀ।
ਕਾਲੇ ਚਨੇ ਦੀ ਸਬਜ਼ੀ ਨਾਲ ਚੂਰ ਕੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ।
ਆਹ ਸਬਜ਼ੀ ਬਣ ਰਹੀ ਹੈ।
ਹੈ ਨਾ?
ਹਾਂਜੀ, ਹਾਂ।
ਇਹ ਲਿਫਾਫੇ ਦੇਖੋ ਤਰੀਕਾ
ਬਣਾਉਣ ਦਾ ਮੱਕੀ ਦੀ ਰੋਟੀ।
ਹਾਂ ਜੀ, ਮੱਕੀ ਹੈ।
ਜਿਹਨੂੰ ਹੱਥ ਨਾਲ ਨਹੀਂ ਬਣਾਉਣੀ ਆਉਂਦੀ, ਉਹ ਵੀ ਬਣਾ ਸਕਦੇ, ਹੈ ਨਾ?
ਹਾਂਜੀ ਹਾਂ, ਬਿਲਕੁਲ।
ਮੱਕੀ ਦੀ ਰੋਟੀ ਬਣਾਉਣੀ ਆਉਣੀ ਚਾਹੀਦੀ, ਚਾਹੇ ਹੱਥ ਨਾਲ ਬਣਾਓ, ਚਾਹੇ ਤੁਸੀਂ ਲਿਫਾਫੇ ਨਾਲ ਬਣਾਓ, ਬਣਨੀ ਚਾਹੀਦੀ, ਜਿੱਕਣਾ ਮਰਜ਼ੀ ਬਣਾਓ ਤੁਸੀਂ, ਹੈ ਨਾ ਜੀ? ਰੋਟੀ ਰੋਟੀ ਹੈ ਤੇ ਐ ਨਾ ਕਹੇ ਵੀ ਕੋਈ ਸਾਨੂੰ ਰੋਟੀ ਬਣਾਉਣੀ ਨਹੀਂ ਆਉਂਦੀ ਵੀ ਮੱਕੀ ਦੀ, ਹੈ ਨਾ? ਬਸ ਕੋਈ ਮਿਹਣਾ ਨਾ ਮਾਰੇ ਵੀ ਤੁਹਾਨੂੰ ਆਹ ਕੰਮ ਕਰਨਾ ਨਹੀਂ ਆਉਂਦਾ।
ਕਿੰਨੀ ਸੋਹਣੀ ਰੋਟੀ ਲੱਗਦੀ ਹੈ ਜੀ।
ਵੀ ਕੋਈ ਐ ਨਾ ਕਹੇ ਵੀ ਤੁਹਾਨੂੰ ਆਹ ਕੰਮ ਕਰਨਾ ਨਹੀਂ ਆਉਂਦਾ ਹੈਗਾ ਜੀ।
ਹੁਣ ਮੈਂ ਇੱਧਰ ਦਿਖਾਉਂਦਾ ਜੀ। ਆਹ ਦੇਖੋ ਜੀ, ਹੈ ਬਹੁਤ ਵਧੀਆ ਜੀ।
ਬਹੁਤ ਬਹੁਤ।
ਹਾਂ ਜੀ।
ਇਹ ਤਾਂ ਸਬਜ਼ੀ ਵੀ ਬਣ ਗਈ ਜੀ ਤੇ ਮੈਂ ਕਿਹਾ ਭਾਫ ਚ ਨਿਕਲਦਾ ਫਿਰ ਇਹ 'ਚ ਧਨੀਆ ਕੱਟ ਕੇ ਰੱਖਿਆ ਹੋਇਆ। ਆਹ ਦੇਖੋ ਉੱਧਰ ਸਬਜ਼ੀ 'ਚ ਧਨੀਆ ਪਾਣੇ ਨੂੰ ਰਹਿੰਦਾ ਹੈ, ਮੈਂ ਕੱਟ ਲਿਆ ਸੀਗਾ, ਚੀਰ ਲਿਆ ਸੀਗਾ, ਧੋ ਧਾ ਕੇ ਰੱਖਤਾ ਜੀ ਕੱਟ ਕੇ। ਤੇ ਫਿਰ ਮੈਂ ਕਿਹਾ ਧਨੀਆ ਐਡ ਕਰੂੰਗੀ ਜੀ ਇਹ 'ਚ। ਤੇ ਥੋੜ੍ਹੀ ਜਿਹੀ ਭਾਫ ਜੀ ਪਈ ਸੀ ਸਬਜ਼ੀ 'ਚ, ਭਾਫ ਜੀ ਸੀਗੀ, ਮੈਂ ਕਿਹਾ ਭਾਫ ਜੀ। ਤੇ ਪ੍ਰਿੰਸ ਕਹਿੰਦਾ ਸਬਜ਼ੀ ਨਾਲ ਰੋਟੀ ਮੱਕੀ ਦੀ ਵੀ ਖਾਣੀ, ਕਾਲੇ ਛੋਲੇ ਦੀ ਸਬਜ਼ੀ ਬਣਾਈ ਹੈ। ਮੈਂ ਕਿਹਾ ਚਲੋ ਜੀ, ਸਾਨੂੰ ਤਾਂ ਟਾਈਮ 2 ਮਿੰਟ ਲੱਗਦੇ ਜੀ ਬਣਾਉਣ ਵਾਸਤੇ।
ਹਾਂਜੀ।
ਮੈਂ ਕਿਹਾ ਫਿਰ ਮੱਕੀ ਦੀ ਰੋਟੀ ਮਿਲ ਜਾਊਗਾ ਜੀ, ਦਿਲ ਕਾਹਦੇ ਕਰਦਾ।
ਹਾਂਜੀ ਹਾਂ।
ਖਾਣੇ ਵਾਲਾ ਨਾ।
ਵਧੀਆ ਗੱਲ ਹੈ। ਚਲੋ ਜੀ।
ਤੇ ਜੇ ਆਪਾਂ ਘਰ ਆਏ ਨੂੰ ਰੋਟੀ ਪਾਣੀ ਨਹੀਂ ਪੁੱਛਿਆ ਚੱਜ ਨਾਲ, ਤੇ ਮੂੰਹ ਪਰ ਵੱਟ ਜੇ ਪਾ ਕੇ ਰੱਖੀ ਵੀ ਕਿਆ ਗੱਲ ਹੈ।
ਹਾਂਜੀ।
ਜੇ ਬੰਦਾ ਘਰ ਆਊਗਾ ਜੀ, ਉਹ ਵੀ ਕਹੂਗਾ ਵੀ ਹਾਂ ਵੀ ਮੇਰਾ ਘਰ ਗਿਆ ਸੀਗਾ, ਮੈਨੂੰ ਉੱਥੇ ਰੋਟੀ ਚਾਹ ਪਾਣੀ ਨਹੀਂ ਪੁੱਛਿਆ ਚੱਜ ਨਾਲ, ਮੈਨੂੰ ਬੁਲਾਇਆ ਨਹੀਂ ਚੱਜ ਨਾਲ ਕਿਸੇ ਨੇ। ਇਹ ਗੱਲ ਹੋ ਜਾਂਦੀ ਜੀ।
ਖੁਸ਼ ਰਹੋ ਬਸ ਆਪਣਾ। ਠੀਕ ਨੀ?
ਤੇ ਜੇ ਆਪਾਂ ਕਿਸੇ ਦੀ ਸੇਵਾ ਕਰੂੰਗੇ ਤੇ ਜੇ ਆਪਾਂ ਉਹਨਾਂ ਦੇ ਘਰ ਜਾਓਗੇ ਤੇ ਸਾਨੂੰ ਵੀ ਉਹੀ ਮਿਲੂਗਾ ਜੀ। ਜਿਹੜਾ ਆਪਾਂ ਕਰੂੰਗੇ ਉਹਦੇ ਨਾਲ ਤੇ ਉਹ ਵੀ ਸਾਨੂੰ ਆਪਣਾ ਹੀ ਕਰੂੰਗੇ।
ਹਾਂਜੀ। ਹਾਂਜੀ।
ਜੇ ਆਪਾਂ ਹੀ ਉਹਨੂੰ ਚੱਜ ਨਾਲ ਬੁਲਾਉਂਗੇ, ਚਾਹ ਪਾਣੀ ਪੁੱਛੂਗੇ, ਤਾਂ ਫਿਰ ਦੂਜਾ ਕੀ ਪੁੱਛਣਾ, ਫਿਰ ਉਹ ਵੀ ਸੋਚਦਾ ਵੀ ਆਪਾਂ ਨੂੰ ਵੀ ਕਿਆ ਦੇਣਾ।
ਉਹ ਤਾਂ ਹੈ ਹੀ ਹੈ ਜੀ।
ਆਹ ਗੱਲ ਹੋ ਜਾਂਦੀ।
ਬਿਲਕੁਲ।
ਤੇ ਵੈਸੇ ਵੀ ਘਰ 'ਚ ਕੋਈ ਵੀ ਗੈਸਟ ਆਵੇ ਤਾਂ ਉਹਨੂੰ ਐ ਚਾਹ ਪਾਣੀ ਪੁੱਛੋ, ਪੂਰੀ ਸੇਵਾ ਕਰੋ ਜੀ, ਤੇ ਮੱਥੇ ਵੱਟ ਨਾ ਪਾਓ।
ਹਾਂਜੀ।
ਸਭ ਤੋਂ ਮੇਨ ਗੱਲ ਤਾਂ।
ਖੁਸ਼ ਰਹੋ ਬਸ ਆਪਣਾ, ਖਾਓ ਪੀਓ, ਖੁਸ਼ ਰਹੋ।
ਕੁਛ ਨਹੀਂ ਲੈ ਕੇ ਜਾਣਾ ਬਸ।
ਉਹਦੇ ਹੈ ਨਾ ਸਾਰਾ ਕੁਝ। ਉਹ ਜ਼ਿੰਦਗੀ ਮਿਲੀ ਹੈ, ਕੰਮ ਕਰੋ, ਖਾਓ ਪੀਓ, ਘੁੰਮੋ ਵੀ ਫਿਰੋ। ਠੀਕ ਨੀ ਜੀ?
ਹੋਰ ਕੀ।
ਚਲੋ ਜੀ, ਠੀਕ ਹੈ, ਮਿਲਦੇ ਆ ਤੁਹਾਨੂੰ ਫੇਰ।
ਬਣਾ ਲਈ ਜੀ ਅਸੀਂ ਰੋਟੀ ਮੱਕੀ ਦੀ।
ਹਾਂਜੀ।
ਤੇ ਜਦੋਂ ਸਬਜ਼ੀ ਬਣ ਕੇ ਤਿਆਰ ਹੋ ਜੂਗੀ, ਰੋਟੀ ਬਣ ਕੇ ਤਿਆਰ ਹੋ ਜੂਗੀ, ਤੇ ਤੁਹਾਨੂੰ ਅਸੀਂ ਦਿਖਾਉਂਗੇ ਆ ਜੀ ਸਾਡੀ ਸਬਜ਼ੀ ਰੋਟੀ ਕਿਵੇਂ ਦੀ ਬਣੀ ਤੇ ਖਾ ਕੇ ਵੀ ਦੱਸੋਗੇ ਸਾਨੂੰ ਵੀ ਕਿਵੇਂ ਦੀ ਬਣੀ, ਵਧੀਆ ਬਣੀ। ਜੇ ਤਾਂ ਬੇਕਾਰ ਬਣੀ ਹੋਊਗੀ ਤਾਂ ਥਾਲ ਵਗਾ ਕੇ ਬਾਹਰ, ਜੇ ਵਧੀਆ ਬਣੀ ਹੋਊਗੀ ਤਾਂ ਤਾਰੀਫ ਹੈ। ਹੈ ਸੁੱਖ?
ਹਾਂਜੀ, ਚਲੋ ਐਂ ਹੁੰਦਾ ਜੀ, ਸੰਡੇ ਹੁੰਦਾ, ਛੁੱਟੀ ਹੁੰਦੀ ਹੈ ਨਾ, ਉਹ ਘੁਮਾ ਵੀ ਲਿਆਉਂਦਾ ਜੀ। ਹਾਂ ਜੀ।
ਕਾ ਕਿਆ ਕਰ।
ਹਾਂ ਜੀ ਹਾਂ, ਜੇ ਵਿੱਚ ਨੂੰ ਕੋਈ ਛੁੱਟੀ ਹੁੰਦੀ ਹੈ, ਉਹ ਵੀ।
ਨਿਬੜ ਜਾਂਦਾ ਫਿਰ ਆਪਣਾ ਘੁੰਮ ਲਿਓ।
ਹਾਂਜੀ, ਸੰਡੇ ਨੂੰ। ਜੇ ਵਿੱਚ ਨੂੰ ਵੀ ਕੋਈ ਛੁੱਟੀ ਆ ਜਾਂਦੀ ਹੈ, ਫਿਰ ਵੀ ਘੁਮਾ ਲੈਂਦਾ ਜੀ ਇਹਨਾਂ ਨੂੰ ਮੈਂ। ਇਹਦਾ ਜਿੱਥੇ ਜੀਅ ਕਰਦਾ ਮੈਂ ਲੈ ਜਾਂਦਾ। ਹਾਂ, ਜਿੱਥੇ ਇਹ ਕਹਿੰਦੇ ਆ।
ਜ਼ਿਆਦਾ ਮੈਨੂੰ ਮੇਨ ਇਹ ਹੁੰਦਾ ਵੀ ਮੈਂ ਕਿਸੇ ਗੁਰਦੁਆਰੇ 'ਚ ਮੱਥਾ ਟੇਕ ਆਵਾਂ ਸੰਡੇ ਨੂੰ ਜਾ ਕੇ। ਤੇ ਅੱਜ ਪ੍ਰਿੰਸ ਆਇਆ ਸੀਗਾ ਤੇ ਪ੍ਰਿੰਸ ਕਹਿੰਦਾ ਸੀਗਾ ਵੀ ਨਾਨਕਿਆਂ ਜਾ ਕੇ ਆਉਣਾ, ਤੇ ਮੈਂ ਕਿਹਾ ਕੋਈ ਨਾ। ਮੈਂ ਕਿਹਾ ਮੈਂ ਤੇਰੇ ਨਾਲ ਨਾਨਕਿਆਂ ਚੱਲ ਪੈਂਦੀ ਹਾਂ।
ਕੋਈ ਨਹੀਂ। ਚਲੋ ਠੀਕ ਹੈ ਜੀ, ਤੁਹਾਨੂੰ ਮਿਲਦੇ ਹਾਂ ਫੇਰ ਅਸੀਂ।
ਤੇ ਲਓ ਜੀ, ਇੱਧਰ ਸਾਡੀ ਸਬਜ਼ੀ ਬਣ ਕੇ ਤਿਆਰ ਹੋ ਗਈ ਤੇ ਅੱਜ ਅਸੀਂ ਧਨੀਆ ਵਗੈਰਾ ਪਾਤਾ ਸੀਗਾ ਜੀ। ਤੇ ਦੇਖੋ ਕਿੰਨੀ ਵਧੀਆ ਐਨ ਗਾੜ੍ਹੀ ਗਾੜ੍ਹੀ ਸਬਜ਼ੀ ਬਣੀ ਹੈ ਜੀ ਚਣਿਆਂ ਦੀ। ਤੇ ਇਹੀ ਜਿਹੀ ਸਬਜ਼ੀ ਪਸੰਦ ਹੈ ਸਾਨੂੰ, ਜਿਹੜੀ ਪਤਲੀ ਪਤਲੀ ਜਿਹੀ ਸਬਜ਼ੀ ਹੁੰਦੀ ਨਾ, ਉਹ ਵਧੀਆ ਨਹੀਂ ਲੱਗਦੀ ਜੀ ਸਾਨੂੰ। ਅਸੀਂ ਐਨ ਗਾੜ੍ਹੀ ਗਾੜ੍ਹੀ ਸਬਜ਼ੀ ਪਸੰਦ ਕਰਦੇ ਜੀ ਸਬਜ਼ੀ। ਤੇ ਲਓ ਜੀ, ਇੱਧਰ ਸਾਡੀ ਸਬਜ਼ੀ ਦੇਖੋ ਕਿੰਨੀ ਵਧੀਆ ਬਣੀ ਵੀ ਹੈ ਜੀ, ਐਨ ਗਾੜ੍ਹੀ ਗਾੜ੍ਹੀ। ਤੇ ਇੱਧਰ ਮੱਕੀ ਦੀ ਰੋਟੀ ਬਣ ਕੇ ਤਿਆਰ ਹੋ ਗਈ ਹੈ ਜੀ। ਤੇ ਹੁਣ ਅਸੀਂ ਖਾਵਾਂਗੇ ਜੀ ਰਾਤ ਦਾ ਡਿਨਰ ਗਰਮਾ ਗਰਮ। ਤੇ ਚਲੋ ਜੀ, ਮਿਲਦੇ ਜੀ ਫਿਰ। ਤੇ ਮੇਰਾ ਡਿਨਰ ਤਾਂ ਤਿਆਰ ਹੋ ਗਿਆ ਜੀ ਰਾਤ ਦਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਆਏ ਅਸੀਂ ਅੱਜ ਜੰਗਲ ਵਿੱਚ ਬੱਕਰੀਆਂ ਲੱਭਣ ਤੇ ਜੰਗਲ ਦੇ ਵਿੱਚ ਦਾ ਸਰਨਾਟਾ ਦੇਖੋ ਕਿੰਨਾ ਖਤਰਨਾਕ ਆ। ਤੇ ਆਹ ਚੈੱਕ ਕਰੋ, ਬਾਂਸਾਂ ਦੇ ਕਿੰਨੇ ਦਰਖਤ ਆ ਇੱਧਰ। ਬਾਂਸ ਹੀ ਬਾਂਸ ਦਿਖਾਈ ਦੇ ਰਿਹਾ ਦੂਰ ਦੂਰ ਤੱਕ। ਐਂ ਬਣੇ ਰਹੋ ਬਲੌਗ ਨਾਲ, ਤੁਹਾਨੂੰ ਅੱਜ ਜੰਗਲ ਦੀ ਸੈਰ ਕਰਾਈਏ।
ਆ ਚੈੱਕ ਕਰੋ। ये आपको बताया गया था गाइस, हमारे बकरे गुम हो गए थे, मिल गए। दुग्गू साथ में था उनके, दुग्गू हमारा साथ ही था उनके। ये देखो, मिल गए वे। ਹੈਲੋ।
ਤੇ ਚਲੋ ਜੀ, ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਮਿਲੂੰਗਾ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਬਾਏ ਬਾਏ ਸਾਰਿਆਂ ਨੂੰ ਜੀ।